ਅੱਜ ਵੀ ਸਭ ਤੋਂ ਦੁਨੀਆਂ 'ਚ ਜਿਹੜੀ ਮਹਿੰਗੀ ਚੀਜ਼ ਹੈ ਉਹ ਇਮਾਨਦਾਰੀ ਹੈ ਜਿਹੜੀ ਮਹਿੰਗੀ ਚੀਜ਼ ਹੈ ਮੁਹੱਬਤ ਹੈ ਜਿਹੜੀ ਮਹਿੰਗੀ ਚੀਜ਼ ਹੈ ਵਫਾਦਾਰੀ ਹੈ ਜਿਹੜੀ ਮਹਿੰਗੀ ਚੀਜ਼ ਹੈ ਉਹ ਨਿਮਾਣਾਪਨ ਹੈ ਜਿਹਨੂੰ ਮਿਲੋ ਜੀ ਮੈਂ ਇਦਾਂ ਕਰਤਾ ਜੀ ਮੈਂ ਉਦਾਂ ਕਰਤਾ ਜੀ ਮੈਂ ਐ ਆ ਜੀ ਮੈਂ ਉਹ ਆ ਜੀ ਮੈਂ ਮੈਂ ਹੀ ਤਾਂ ਖੁਦਾ ਨੂੰ ਪਸੰਦ ਨਹੀਂ ਹੈ ਸਾਡੇ ਫਰਿਸ਼ਤਿਆਂ ਦੇ ਵਿੱਚ ਇੱਕ ਜਿਨਾਂਤ 'ਚੋਂ ਇੱਕ ਫਰਿਸ਼ਤਾ ਖੁਦਾ ਦੇ ਕਰੀਬ ਲੱਗ ਗਿਆ ਦੇਖੋ ਖੁਦਾ ਨੇ ਜਦੋਂ ਆਦਮ ਅਲੈਸਲਮ ਨੂੰ ਬਣਾਇਆ ਫਰਮਾਇਆ ਇਹਦੀ ਤਾਜ਼ੀਮ ਕਰੋ ਮੇਰੇ ਪੈਗੰਬਰ ਦੀ ਉਹ ਆਕਰ ਪਿਆ ਕਹਿੰਦਾ ਖੁਦਾ ਨੂੰ ਕਹਿੰਦਾ ਜੀ ਮੈਂ ਤਾਂ ਇਹਦੇ ਤੋਂ ਚੰਗਾ ਆ ਬਸ ਇੱਕ ਮੈਂ ਕਰਨ ਦੀ وجہ ਨਾਲ ਖੁਦਾ ਨੇ ਬਾਹਰ ਕੱਢ ਦਿੱਤਾ ਵੀ ਮੈਂ ਨਹੀਂ ਪਸੰਦ ਸਾਡੀ ਸੁਬਾ ਮੈਂ ਤੋਂ ਹੁੰਦੀ ਹੈ ਰਾਤ ਨੂੰ ਮੈਂ ਮੈਂ ਕਰਦੇ ਸੋ ਜਾਂਦੇ ਘਰ ਤੋਂ ਆਪਣੇ ਘਰ ਨੂੰ ਦੇਖਣਾ ਹੈ ਸਭ ਤੋਂ ਪਹਿਲਾਂ ਧਰਮ ਕਿੱਥੋਂ ਸ਼ੁਰੂ ਹੁੰਦਾ ਹੈ ਜੀ ਘਰ ਤੋਂ ਅਸੀਂ ਕਿੱਥੋਂ ਸ਼ੁਰੂ ਕਰਦੇ ਪਏ ਆ ਅਸੀਂ ਬਾਜ਼ਾਰ ਚੋਂ ਸ਼ੁਰੂ ਕਰਦੇ ਧਰਮ ਕਿੱਥੋਂ ਸ਼ੁਰੂ ਹੁੰਦਾ ਹੈ ਜੀ ਆਪਣੇ ਸਾਥ ਤੋਂ ਆਪਣੇ ਪਿੰਡੇ ਤੋਂ ਅਸੀਂ ਕਿੱਥੋਂ ਸ਼ੁਰੂ ਕਰਦੇ ਪਏ ਆ ਦੂਸਰੇ ਦੇ ਜਿਸਮ ਤੋਂ ਦੂਸਰੇ ਦੀ ਸ਼ਕਲ ਤੋਂ ਦੂਸਰੇ ਦੇ ਪਹਿਨਾਵੇ ਤੋਂ ਧਰਮ ਕਿੱਥੋਂ ਸ਼ੁਰੂ ਹੁੰਦਾ ਜੀ ਆਪਣੀ ਨੀਅਤ ਤੋਂ ਆਪਣੀ ਕਿਰਤ ਤੋਂ ਅਸੀਂ ਸ਼ੁਰੂ ਕਿੱਥੋਂ ਕਰਦੇ ਪਏ ਆ ਦੂਸਰੇ ਤੇ ਕਿੰਤੂ ਪ੍ਰਿੰਤੂ ਤੋਂ ਜੇ ਪੰਜ ਬੰਦੇ ਰਾਜੀ ਨਹੀਂ ਨਾ ਸੁਣੋ ਚਾਹ ਮੁਸਲਮਾਨ ਹੋ ਚਾਹ ਸਿੱਖ ਹੋ ਭਾਵੇਂ Hindu ਹੋ ਇਸਾਈ ਹੋ ਜੈਨੀ ਹੋ ਬੋਧੀ ਹੋ ਸੁਣੋ ਜੇ ਪੰਜ ਬੰਦੇ ਰਾਜੀ ਨਹੀਂ ਹੈ ਨਾ ਤੇ ਫਿਰ ਜਿੰਨਾ ਮਰਜੀ ਸਜਦਾ ਕਰੀ ਜਾਈਓ ਖੁਦਾ ਰਾਜੀ ਨਹੀਂ ਹੋਣਾ ਆ ਤੁਸੀਂ ਦੇਖਿਆ ਹੋਣਾ ਬੁੜੀਆਂ ਜਾਂਦੀਆਂ ਜੋ ਫਲਾਣਾ ਬਾਬਾ ਜੀ ਐ ਕਰਦੇ ਹੋ ਉਦਾਂ ਕਰਦੇ ਹੋ ਜਿਨ੍ਹਾਂ ਦੇ ਘਰ ਦੇ ਵਿੱਚ ਉਹਨਾਂ ਦੇ ਮਾਪੇ ਮੌਜੂਦ ਹੋਣ ਗੁੜੇ ਕੁਰਾਨੇ ਪਾਕ ਦੇ ਵਿੱਚ ਇੱਕ ਜਗ੍ਹਾ ਜ਼ਿਕਰ ਆਇਆ ਮਾਪੇ ਦੀ ਇੱਜ਼ਤ ਦੇ ਲਈ ਖੁਦਾ ਨੇ ਕਹਿਆ ਵੀ ਜਿਹੜੇ ਦੋਨੋਂ ਮੋਢੇ ਨਾ ਇਹਨਾਂ ਨੂੰ ਜਿੰਨਾ ਕਿ ਦੱਬ ਸਕਦੇ ਹੋ ਦੱਬੋ ਜਦੋਂ ਮਾਪਿਓ ਦੇ ਸਾਹਮਣੇ ਜਾਣਾ ਨੀਵੇਂ ਹੋ ਕੇ ਨਿਮਾਣੇ ਹੋ ਕੇ ਕੋਈ ਕਿਉਂਕਿ ਖੁਦਾ ਤੋਂ ਬਾਅਦ ਇਹ ਉਸਤੀ ਹੈ ਜਿਨ੍ਹਾਂ ਨੇ ਤੁਹਾਨੂੰ ਜ਼ਿੰਦਗੀ ਦਿੱਤੀ حضرت محمد صاحب صلی اللہ علیہ وسلم کہنا دا دین اج پوری सृष्टि ਦੇ ਵਿੱਚ ਮੌਜੂਦ ਹਰ ਰੰਗ ਔਰ نسل ਦੇ ਵਿੱਚ ਉਹ ਖੁਦ ਫਰਮਾਉਂਦੇ ਨੇ ਨमाज ਤੋਂ ਪਹਿਲਾਂ ਇੱਕ ਦਿਨ ਮਸਜਿਦ ਭਰੀ ਹੋਈ ਸੀ ਉਹਨਾਂ ਦੇ ਜਿਹੜੇ ਖਾਸ ਸਹਾਬੀ ਸੀ حضرت ਬਿਲਾਲ ਉਹਨਾਂ ਨੇ ਅਜਾਨ ਜਾ ਦੇ ਦਿੱਤੀ ਨमाज ਸ਼ੁਰੂ ਹੋਣ ਲੱਗੀ ਅਚਾਨਕ ਪਲਟੇ ਫਰਮਾਇਆ ਬਿਲਾਲ ਗੱਲ ਸੁਣ ਲੈ ਜੇ ਅੱਜ ਮੇਰੀ ਮਾਂ ਜ਼ਿੰਦਾ ਹੁੰਦੀ ਨਾ ਤੇ ਤੂੰ ਤਾਂ ਆ ਜਾਨ ਦੇ ਦਿੱਤੀ ਖੁਦਾ ਦਾ ਨਾਮ ਲੈ ਦਿੱਤਾ ਲੋਕਾਂ ਨੇ ਲਾਈਨਾਂ ਬਣਾ ਲਈਆਂ ਫਰਮਾਇਆ ਅਗਰ ਮੇਰੀ ਮਾਂ ਜ਼ਿੰਦਾ ਹੁੰਦੀ ਉਹ ਇੱਥੋਂ ਕਮਰੇ ਚੋਂ ਮੈਨੂੰ ਆਵਾਜ਼ ਮਾਰਦੀ ਮੁਹੰਮਦ ਫਰਮਾਇਆ ਮੈਂ ਨਮਾਜ਼ ਛੱਡ ਕੇ ਨਾ ਆਪਣੀ ਮਾਂ ਦੇ ਕੋਲ ਚ ਜਾਂਦਾ ਲੋਕਾਂ ਨੂੰ ਜਾ ਕੇ ਕਹਿੰਨੇ ਵੀ ਸਾਡੇ ਲਈ ਦੁਆ ਕਰੋ ਦੁਆ ਕਰੋ ਮੋਲਾਨਾ ਸਾਹਿਬ ਪੀਰ ਸਾਹਿਬ ਬਾਬਾ ਜੀ ਅਰਦਾਸ ਕਰ ਦਿਓ ਸਾਡੇ ਲਈ ਠੀਕ ਹੈ ਕਹਿ ਸਕਦੇ ਆ ਬਜ਼ੁਰਗਾਂ ਲੇਕਿਨ ਜਿਹੜੇ ਘਰ ਬਾਬਾ ਬੈਠਾ ਕਈ ਮਾਂ ਦੇ ਪੈਰ ਚੁੰਮੀ ਜਾਂਦੇ ਆ ਤੇ ਲਾਣੇਦਾਰ ਨੂੰ ਗਾਲਾਂ ਕੱਢੀ ਆ ਹਾਂ ਭਾਜਤ ਮੁਹੰਮਦ ਸਾਹਿਬ ਸੱਲ ਸੱਲਮ ਨੇ فرمایا ਮਾਂ ਦੇ ਪੈਰਾਂ ਦੇ نیچے ਜੱਲਤ ਹੈ ਤੇ ਬਾਪ ਜੰਨਤ ਦਾ ਦਰਵਾਜਾ ਹੈ ਪਿਓ ਜੰਨਤ ਦਾ ਦਰਵਾਜਾ ਹੈ ਤੇਰੀ ਮਰਜ਼ੀ ਆ ਕੋਲ ਕੇ ਰੱਗ ਤੇਰੀ ਮਰਜ਼ੀ ਜਿੰਦਾਲਾ ਤੇ ਧਰਮੀ ਬਣਨ ਚੱਲਾ ਸਭ ਤੋਂ ਪਹਿਲਾਂ ਮਾਪੇ ਦੀ ਰਜ਼ਾ ਸ਼ਾਮਲ ਹੋਣੀ ਚਾਹੀਦੀ ਹੈ ਮਾਪੇ ਦੀ ਰਜ਼ਾ ਚਾਹੇ ਮਾਪੇ ਦੇ ਮિજાਜ ਦੇ ਵਿੱਚ ਕਰਤਾ ਨਹੀਂ ਕਿਉਂ ਨਹੀਂ ਹੈ ਫਿਰ ਵੀ ਤੇਰਾ ਕੰਮ ਹੈ ਕਿ ਤੂੰ ਰੋਜ਼ਾਨਾ ਆਪਣੇ ਮਾਪੇ ਦੀ ਸੇਵਾ ਛਾਜੇ ਦੂਸਰੇ ਨੰਬਰ ਤੇ ਧਰਮੀ ਹੋ ਤੁਸੀਂ ਤੇ ਮੀਆਂ بیوی ਦੇ ਵਿੱਚ ਆਪਸ ਦੀ ਅੰਡਰਸਟੈਂਡਿੰਗ ਜ਼ਰੂਰੀ ਹੈ ਹੁਣ ਤੁਸੀਂ ਕਹੋਗੇ ਵੀ ਇਹ ਤਾਂ ਮੁਸ਼ਕਲ ਕੰਮ ਹੈ ਬਹੁਤ ਇਸਲਾਮ ਧਰਮ ਦੇ ਮੁਤਾਬਕ ਜਦ ਸ੍ਰਿਸ਼ਟੀ ਬਣੀ ਬਾਬਾ ਆਦਮ ਨੂੰ ਜਦੋਂ ਖੁਦਾ ਨੇ ਬਣਾਇਆ ਨਾ ਤੇ ਉਹ ਉਦਾਸ ਸੀ ਤੇ ਦੋ ਤਿੰਨ ਦਿਨ ਬਾਅਦ ਅਮਾ ਹਵਵਾ ਨੂੰ ਬਣਾਇਆ ਤੇ ਉਹਨਾਂ ਨੇ ਪੁੱਛਿਆ ਸੀ ਵੀ ਇਹ ਕੌਣ ਹੈ ਇਹ ਨਹੀਂ ਕਿਹਾ ਵੀ ਭੈਣ ਹੈ ਇਹ ਨਹੀਂ ਕਿਹਾ ਵੀ ਚਾਚੇ ਤਾਏ ਆ ਯਾਨੀ ਇਨਸਾਨਾਂ ਚ ਜਿਹੜੀ ਆਪਸ ਚ ਰਿਸ਼ਤੇਦਾਰੀ ਸ੍ਰਿਸ਼ਟੀ ਦੇ ਸਭ ਤੋਂ ਪਹਿਲਾਂ ਹੋਈ ਉਹ ਮੀਆਂ ਵੀ ਉਦਾਂ ਨੂੰ ਇਹ ਰਿਸ਼ਤਾ ਇੰਨਾ ਪਸੰਦ ਆਇਆ ਕਿ ਸਭ ਤੋਂ ਪਹਿਲਾਂ ਆਪਸ ਵਿੱਚ ਜਿਹੜੀ ਰਿਸ਼ਤੇਦਾਰੀ ਬਣਾਈ ਗਈ ਉਹ ਮਿਆਂਗੀ ਹੁਣ ਇੱਕ ਧਰਮੀ ਬੰਦਾ ਹੈ ਮਾਪਿਓ ਦੀਦਾ ਸੁਣਦਾ ਹੈ بیوی ਦੇ ਮੂੰਹ ਤੇ ਥੱਪੜ ਮਾਰਦਾ ਹੈ ਇਹ ਕਿ ਧਰਮੀ ਔਰਤ ਹੈ ਮਾਪਿਓ ਦੀਦਾ ਸੁਣਦੀ ਹੈ ਆਪਣੇ ਆਦਮੀ ਦੇ ਨਾਲ ਝਗੜਾ ਕਰਦੀ ਹੈ ਰੋਜ਼ਾਨਾ ਕਿਰਤ ਰੰਪੂ ਵਾਲੀ ਤੀਸਰੇ ਨੰਬਰ ਤੇ ਤੁਹਾਡੇ ਬੱਚੇ ਜਿਨ੍ਹਾਂ ਦੇ ਤੁਸੀਂ ਦੋਸਤ ਹੋਣੇ ਚਾਹੀਦੇ ਹੋ ਆਪਾਂ ਦੂਜਿਆਂ ਦੇ ਨਾਲਿਆਂ ਦਾ ਜੱਫੀਆਂ ਆਪਣੇ ਵਾਲਿਆਂ ਨੂੰ ਆਂਦੇ ਘਰ ਬਸ ਰਡਾਰ ਤੇ ਲਾ ਲਈਦੇ ਆ ਵੀ ਤੁਸੀਂ ਆਹ ਨਹੀਂ ਕੀਤਾ ਹੋਏ ਤੁਸੀਂ ਆਂ ਧਰਮ ਕਹਿੰਦਾ ਕੀ ਤੁਕੇ ਘਰੋਂ ਸ਼ੁਰੂ ਹੋ ਰਿਹਾ ਇਸ ਲਈ ਤੁਹਾਡੇ ਬੱਚੇ ਤੁਹਾਡੇ ਦੋਸਤ ਹੋਣੇ ਚਾਹੀਦੇ ਸੀ ਤਿੰਨ ਕੈਟਾਗਰੀਆਂ ਹੋ ਗਈਆਂ ਮਾਪੇ-ਬਾਪ ਹੋ ਗਏ ਮੀਆਂ-ਬੀਵੀ ਹੋ ਗਏ ਬੱਚੇ ਹੋ ਗਏ ਤੁਹਾਡੇ ਚੌਥੇ ਨੰਬਰ ਤੇ ਤੁਹਾਡਾ ਗਵਾਂਢੀ ਅਦਰ ਮੁਹੰਮਦ ਸਾਹਿਬ ਸੱਲ ਸੱਲਮ ਫਰਮਾਉਂਦੇ ਜਿਹੜੇ ਬੰਦੇ ਦਾ ਜਿਹੜਾ ਬੰਦੇ ਦਾ ਗਵਾਂਢੀ ਉਹਦੇ ਤੋਂ ਡਰਦਾ ਆ ਜਿਹੜੇ ਬੰਦੇ ਦਾ ਗਵਾਂਢੀ ਉਹ ਤੋਂ ਖੋਫ ਖਾਂਦਾ ਹੈ ਉਹ ਬੰਦਾ ਚੰਗਾ ਨਹੀਂ ਹੈ ਈਮਾਨ ਵਾਲਾ ਹੁਣ ਪੰਜਵੇਂ ਨੰਬਰ ਤੇ ਆ ਗਏ ਰਿਸ਼ਤੇ ਦਾ ਅਗਰ ਅਸੀਂ ਆਪਣੇ ਇਸ ਛੋਟੇ ਜਿਹੇ ਧਾਇਰੇ ਨੂੰ ਖੂਬਸੂਰਤ ਬਣਾਵਾਂਗੇ ਸੁਣੋ ਅਰਦਾਸ ਕਰਦੇ ਆ ਨਾ ਰੋਜ਼ ਸਰਬੱਤ ਦੇ ਭਲੇ ਤੇ ਅਸੀਂ ਮੱਝੀ ਰੋਜ਼ ਦੁਆ ਮੰਗਦੇ ਆਂ ਯਾ ਅੱਲਾ ਪੂਰੇ ਆਲਮ ਦੇ ਉੱਤੇ ਆਪਣਾ ਫਜ਼ਲ ਫਰਮਾ ਮਤਲਬ ਪੂਰੇ ਸਰਬੱਤ ਤੇ ਆਪਣਾ ਫਜ਼ਲ ਫਰਮਾ ਕਿਸੇ ਤੇਰਾ ਮੰਦਰ ਦੇ ਵਿੱਚ ਚਰਚ ਦੇ ਵਿੱਚ ਹਰ ਜਗ੍ਹਾ ਜਦੋਂ ਦੁਆ ਮੰਗੀ ਜਾਂਦੀ ਖੁਦਾ ਦੇ ਅੱਗੇ ਤੇ ਪੂਰੀ ਪੂਰੀ ਦੁਨੀਆ ਦੇ ਲਈ ਤੇ ਮੈਂ ਇੱਕ ਦਿਨ ਆਪਣੇ ਇੱਕ ਮਿੱਤਰ ਨੂੰ ਕਿਹਾ ਮੈਂ ਕਿ ਆਪਾਂ ਸਾਡੀ ਦੁਨੀਆ ਲਈ ਤੇ ਦੁਆ ਮੰਗਦੇ ਆਂ ਵੀ ਸਾਡੀ ਦੁਨੀਆ ਕਿਹੜੀ ਆ ਦੁਆਤਾ ਆਪਾਂ ਸਾਰੀ ਦੁਨੀਆ ਲਈ ਮੰਗਦੇ ਆਂ ਵੀ ਸਾਡੀ ਆਪਣੀ ਦੁਨੀਆ ਕਿਹੜੀ ਐ ਜੇ ਧਿਆਨ দাও ਤੇ ਸਾਡੀ ਦੁਨੀਆ ਸਾਡੇ ਬੇਬੇ ਬਾਪੂ ਸਾਡੀ ਦੁਨੀਆ ਸਾਡੇ بیوی ਬੱਚੇ ਸਾਡੀ ਦੁਨੀਆ ਸਾਡੇ ਗਵਾਂਢੀ ਸਾਡੀ ਦੁਨੀਆ ਸਾਡੇ ਯਾਰ ਦੋਸਤ ਸਾਡੀ ਦੁਨੀਆ ਸਾਡੇ ਬਚਪਨ ਦੇ ਮਿੱਤਰ ਸਾਡੀ ਦੁਨੀਆ ਸਾਡੇ ਕਾਰੋਬਾਰੀ ਮਿੱਤਰ ਸਾਡੀ ਦੁਨੀਆ ਸਾਡੇ ਬਾਜ਼ਾਰ ਦੇ ਦੋਸਤ ਸਾਡੀ ਦੁਨੀਆ ਸਾਡੇ ਰਿਸ਼ਤੇਦਾਰ ਅਰ ਮੰਗੀ ਜਾਨ ਨੇ ਸਾਰੀ ਦੁਨੀਆ ਦੀ ਭਲਾਈ ਆਪਣੀ ਦੁਨੀਆ 'ਚ 500 ਜਗ੍ਹਾ ਰਫਲ ਪਾਏ ਹੋਏ ਉਹਨਾਂ ਦਾ ਦੁਆ ਸਲਾਮ ਬੰਦ ਇਹੋ ਦੁਨੀਆ ਜਿਹਦੀ ਤੁਸੀਂ ਖੁਦਾ ਤੋਂ ਸਲਾਮਤੀ ਮੰਗਦੇ ਹੋ ਇਹਨੂੰ ਖੂਬਸੂਰਤ ਬਣਾਉਂਦੀ ਇੱਕ ਦੂਸਰੇ ਦਾ ਸਾਥ ਦੇਣਾ ਕਸ਼ਮੀਰ ਤੋਂ 150 ਬੱਚੇ ਕੱਲ ਆਏ ਆਖਿਆ ਅਸੀਂ ਪੰਜਾਬ ਦੇਖਣ ਆਏ ਆ ਸਰਕਾਰ ਨੇ ਕੋਈ ਪ੍ਰੋਗਰਾਮ ਬਣਾਇਆ ਹੋਣਾ ਕੱਲ ਗੁਰਦੁਆਰਾ ਦੁੱਧਨ ਮਰਨ ਸਾਹਿਬ ਆਏ ਫਿਰ ਜਾਮਾ ਮਸਜਿਦ ਆਏ ਮੈਂ ਕਿਹਾ ਉਹਨਾਂ ਨੂੰ ਕਿਹਾ ਮੈਂ ਕਹਾਂਗਾ ਜੇ ਤੁਸੀਂ ਪੰਜਾਬ ਤੋਂ ਕੁਝ ਸਿੱਖਣਾ ਚਾਹੁੰਦੇ ਹੋ ਤੇ ਇਹ ਸਿੱਖੋ ਜਿਹੜਾ ਬਾਬਾ ਨਾਨਕ ਸਾਹਿਬ ਨੇ ਸੰਵਾਦ ਸ਼ੁਰੂ ਕੀਤਾ ਇਹ ਆਪਾਂ ਉਹੀ ਕਰ ਰਹੇ ਨਾ ਕਿ ਸਰਬ ਧਰਮ ਸੰਮੇਲਨ ਪਹਿਲੀ ਵਾਰੀ ਨਹੀਂ ਹੋ ਰਿਹਾ ਇਹਦੀ ਸ਼ੁਰੂਆਤ ਅੰંતਨ ਗੁਰੂ ਨਾਨਕ ਦੇਵ ਜੀ ਨੇ ਕੀਤੀ ਬਾਬਾ ਗਏ ਨਾ ਸਾਰਿਆਂ ਕੋਲ ਹਰੇਕ ਧਰਮ ਦੇ ਲੋਕਾਂ ਨਾਲ ਗੱਲ ਕੀਤੀ ਸੰਵਾਦ ਆਪਸ ਵਿੱਚ ਸ਼ਬਦ ਗੁਰੂ ਹੈ ਨਾ ਆਪਕਾ ਜਦੋਂ ਗੱਲਬਾਤ ਸ਼ੁਰੂ ਹੁੰਦੀ ਹੈ ਤੇ ਕ੍ਰੱਤਨ ਖਤਮ ਹੋ ਜਾਂਦੀ ਹੈ ਗੱਲਬਾਤ ਸ਼ੁਰੂ ਹੁੰਦੀ ਹੈ ਨਫ਼ਰਤ ਮੁਹੱਬਤ ਦੇ ਵਿੱਚ ਬਦਲ ਜਾਂਦੀ ਹੈ ਗੱਲਬਾਤ ਸ਼ੁਰੂ ਹੁੰਦੀ ਹੈ ਗਲਤ ਫਹਮੀਆਂ ਦੂਰ ਹੋ ਜਾਂਦੀਆਂ ਤੇ ਮੈਂ ਉਹਨਾਂ ਕਸ਼ਮੀਰੀ ਬੱਚਿਆਂ ਨੂੰ ਕਹਾਂਗਾ ਕਿ ਅਗਰ ਪੰਜਾਬ ਚ ਕੁਝ ਸਿੱਖਣਾ ਤੇ ਪੰਜਾਬੀਆਂ ਤੋਂ ਇਹ ਸਿੱਖੋ ਅਸੀਂ ਆਪਣੇ ਧਰਮ ਚ ਰਹਿ ਕੇ ਦੂਸਰੇ ਧਰਮ ਦਾ ਸਤਕਾਰ ਬਹੁਤ ਚੰਗੀ ਤਰ੍ਹਾਂ असि अपने धर्म च रेह के दूसरे धर्म की मदद चंकी तरह करते हैं। साढ़े धर्म न खतरा नहीं हों चाहे अं गुरद्वारा साहब जाइए चाहे मंदिर चले जाइए चाहे मसीह चले जाइए लेकिन अपने धर्म के पक्के दूसरे धर्म की कभी निखेधी नहीं करते बुराई नहीं करते मोटे न मोटा ला के गरीब के तुरंत शिफ्ट इन्होंने तो मौजूद है इसमें ਤੇ ਲੰਗੋਵਾਲ ਤੋਂ ਇਹ ਸੁਨੇਹਾ ਅੱਜ ਇੱਕ ਵਾਰੀ ਫੇਰ ਪੂਰੇ ਭਾਰਤ ਨੂੰ ਪੰਜਾਬ ਤਾਂ ਦੇ ਹੀ ਰਿਹਾ ਹੈ بار بار ਇੱਕ ਵਾਰ ਫੇਰ ਪੂਰੇ ਭਾਰਤ ਦੇ ਨਾਮ ਸੁਨੇਹਾ ਹੈ ਕਿ ਆਪਸ ਦੀ ਜਿਹੜੀ ਮੁਹੱਬਤ ਹੈ ਆਪਸ ਦਾ ਜਿਹੜਾ ਪਿਆਰ ਹੈ ਉਹ ਉਸ ਵੇਲੇ ਕਾਇਮ ਹੋਣਾ ਜਦੋਂ ਤੁਸੀਂ ਆਪਣੇ ਧਰਮ 'ਚ ਪੱਕੇ ਧਰਮੀ ਬਣ ਜਾਓਗੇ ਦਿਖਾਵੇ ਵਾਲੇ ਜਦ ਤੁਸੀਂ ਪੱਕੇ ਧਰਮੀ ਹੋਵੋਗੇ ਫਿਰ ਤੁਹਾਨੂੰ ਦੂਸਰੇ ਦੇ ਧਰਮ ਦੇ ਵਿੱਚ ਬੁਰਾਈ ਨਜ਼ਰ ਨਹੀਂ ਆਏਗੀ ਜਾ ਦੂਸਰੇ ਦੇ ਧਰਮ ਵਾਲਾ ਬੰਦਾ ਮਿਲੇਗਾ ਤੁਹਾਨੂੰ ਸਤਿਕਾਰ ਨਜ਼ਰ। ਤੁਸੀਂ ਉਹਦੇ ਨਾਲ ਪਿਆਰ ਦੇ ਨਾਲ ਮੁਹੱਬਤ ਦੇ ਨਾਲ। ਅੱਜ ਦੇ ਦਿਨ ਇਹੀ ਮੈਂ ਤੁਹਾਨੂੰ ਸਾਰਿਆਂ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਸਮਾਜਿਕ ਵਿਵਸਥਾ ਹੈ ਸਾਡੀ ਜਿਹੜੀ ਅੱਜ ਕੈਨੇਡਾ ਦੇ ਨਾਂ ਤੇ ਯੂਰਪ ਦੇ ਨਾਂ ਤੇ ਕਿਤੇ ਨਾ ਕਿਤੇ ਹਿੱਲ ਰਹੀ ਹੈ ਜਿਹਦੀਆਂ ਬੁਨਿਆਦਾਂ। ਜਿਹਨੂੰ ਕਿਤੇ ਨਾ ਕਿਤੇ ਅੰਗਰੇਜ਼ ਮੁਲਕ ਜਿਹੜੇ ਹੈ ਘਾ ਲਾਣਾ ਚਾਹੁੰਦੇ ਨੇ ਅਸੀਂ ਆਪਣੀ ਕਦਰੋ ਕੀਮਤਾਂ ਨੂੰ ਪਛਾਣੀਏ ਆਪਣੇ ਬੱਚਿਆਂ ਨੂੰ ਆਪਣਾ ਧਰਮ ਸਮਝਾਈਏ ਅਕਸਰ ਸਾਡੇ ਸਿੱਖਿਆ ਦੇ ਉੱਤੇ ਮਸਜਿਦਾਂ 'ਚ ਪ੍ਰੋਗਰਾਮ ਹੁੰਦੇ ਆ ਮੈਂ ਉਹਨਾਂ ਨੂੰ ਤਾਂ ਕਹਿਣਾ ਹੀ ਉਹਨਾਂ ਨਾਲ ਹਿੰਦੂ ਸਿੱਖ ਭਰਾਵਾਂ ਨੂੰ ਵੀ ਕਹਿਣਾ ਮੈਂ ਕਿ ਗਰ ਮੇਰੀ ਗੱਲ ਧਿਆਨ ਨਾਲ ਸੁਣ ਲਓ ਜਿਹੜਾ ਬੱਚਾ ਇੰਗਲਿਸ਼ ਸਕੂਲ 'ਚ ਪੜ੍ਹੇਗਾ ਪਤਾ ਨਹੀਂ ਉਹਨ ਕਿਸੇ ਨੂੰ ਚੰਗੀ ਲੱਗੇ ਆ ਮਾੜੀ ਲੱਗੇ ਜੇ ਤੁਸੀਂ ਉਹਨੂੰ ਆਪਣਾ ਧਰਮ ਨਾਲ ਨਹੀਂ ਪੜਾਇਆ ਸੁਣ ਲੋ ਗੱਲ ਜਿਹਨੂੰ ਅੰਗਰੇਜ਼ੀ ਪੜ੍ਹਾਈ ਪ੍ਰੋਫੈਸ਼ਨਲ ਤਾਲੀਮ ਦਿੱਤੀ ਕਿਉਂਕਿ ਉਹਨਾਂ ਨੇ ਲਿਖ ਕੇ ਲਾਇਆ ਕਿ ਇਹ ਪ੍ਰੋਫੈਸ਼ਨਲ ਯੂਨੀਵਰਸਿਟੀ ਹੈ ਪ੍ਰੋਫੈਸ਼ਨਲ ਮਤਲਬ ਇਸ ਪੜੋਂਗੇ ਤੇ ਨੋਟ ਕਮਾਓਗੇ ਤੇ ਗੁਰੂ ਘਰ ਚ ਜਿਹੜੀ ਸਿੱਖਿਆ ਮਿਲਦੀ ਪਈ ਹੈ ਮਸਜਿਦ ਚ ਜਿਹੜੀ ਸਿੱਖਿਆ ਮਿਲਦੀ ਪਈ ਹੈ ਉਹ ਪ੍ਰੋਫੈਸ਼ਨਲ ਨਹੀਂ ਹੈ ਉਹ ਸਤਕਾਰ ਦੀ ਸਿੱਖਿਆ ਹੈ ਅਦਰ ਦੀ ਸਿੱਖਿਆ ਹੈ ਜੇ ਤੁਸੀਂ ਆਪਣੇ ਬੱਚੇ ਨੂੰ ਆਪਣੀ ਮਾਂ ਬੋਲੀ ਦੀ ਸਮਝਾ ਰਹੇ ਆਪਣੇ ਬੱਚੇ ਨੂੰ ਆਪਣੇ ਧਰਮ ਦੇ ਅਧੀਨ ਨਹੀਂ ਲੈ ਕੇ ਆ ਰਹੇ ਬਸ ਇਹ ਸਮਝ ਦਿਓ ਸਵੇਰੇ ਪੈਂਟ ਸ਼ਰਟ ਪਵਾ ਕੇ ਟਾਈਟ ਕਰ ਸਕੇ ਨੂੰ ਚੜਾਤਾ ਬਸੇ ਤੇ ਸ਼ਾਮੀ ਵਧੀਆ ਪੜ ਕੇ ਆਏਗਾ ਫਿਰ ਜਦੋਂ ਤੁਸੀਂ ਬੁੱਢੇ ਹੋਣਾ ਉਹਨੇ ਕਹਿਣਾ ਚੱਲ ਪਾਪਾ ਤੈਨੂੰ ਬਿਰਦਾ ਆਸ਼ਰਮ ਛੱਡ ਕੇ ਆ। ਗੱਲ ਕੌੜੀ ਹੈ لیکن جناں نے اپنے بچیاں نوں ਧਰਮ ਪੜایا اپنی ماں بولی سمجھائی اپنے ترمد دی انہاں نوں رکھیا چاہے انہاں نوں ڈاکٹر بنایا چاہے انجنیئر بنایا چاہے انہاں نوں جج لвая چاہے ائی پی ایس بنایا ائی ایس بنایا انہاں نوں یہ پتہ ہے کہ ماں پیو پاویں 90 100 سال دے بھی ہو جان ਇਹਨਾਂ ਦਾ ਸਤਿਕਾਰ ਕਰਨਾ ਇਹਨਾਂ ਦੀ ਸੇਵਾ ਕਰਨਾ ਖੁਦਾ ਦਾ ਹੁਕਮ ਹੈ ਅਗਰ ਮੈਂ ਮਾਪਿਓ ਨਰਾਜ ਕਰਨੇ ਤੇ ਫਿਰ ਖੁਦਾ ਮੇਰੇ ਤੋਂ ਨਰਾਜ਼ ਹੋ ਜਾਏ ਤੁਸੀਂ ਜਾ ਕੇ ਦੇਖ ਲਿਓ ਗੁਰਦ ਆਸ਼ਰਮਾਂ 'ਚ ਜਿੰਨੇ ਜ਼ਿਆਦਾ ਪੜੇ ਲਿਖੇ ਨੇ ਉਹਨਾਂ ਦੇ ਮਾਪਿਓ ਉੱਥੇ ਮਿਲਣਗੇ ਤੇ ਧਰਮੀ ਲੋਕਾਂ ਨੇ ਮਾਪਿਓ ਡਾਂਗ ਲਈ ਘਰੇ ਬੈਠਾ ਲਾਣੇਦਾਰ ਬੰਦੇ ਦੇ ਇਹੀ ਤਾਂ ਫਰਕ ਹੈ ਧਰਮ ਜੋ ਧਰਮੀ ਚ ਧਰਮ ਬਣਿਆ ਇਸ ਲਈ ਸੀ ਕਿ ਭਈ ਬੰਦੇ ਨੂੰ ਮਰਿਆਦਾ ਚ ਰੱਖਣਾ ਹੈ ਜਿੱਥੋਂ ਗੱਲ ਸ਼ੁਰੂ ਹੋਈ ਸੀ ਉੱਤੇ ਹੀ ਖਤਮ ਹੋ ਰਹੀ ਹੈ ਧਰਮ ਸਿਰ ਜੀਆ ਇਸ ਲਈ ਕਿ ਅਸੀਂ ਆਪਣੀ ਮਰਿਆਦਾ ਚ ਰਹੀਏ ਉਹਨਾਂ ਰਿਸ਼ਤਿਆਂ ਨੂੰ ਕਦਰ ਕਰੀਏ ਉਹਨਾਂ ਸਿਧਾਂਤਾਂ ਦੇ ਉੱਤੇ ਪਹਿਰਾ ਦੇਈਏ ਜਿਹੜੇ ਸਾਨੂੰ ਦਿੱਤੇ ਗਏ ਤੇ ਮੈਂ ਸਮਝਦਾ ਕਿ ਸਮਾਂ ਵੀ ਬਹੁਤ ਜ਼ਿਆਦਾ ਹੋ ਗਿਆ ਹੈ ਤੁਸੀਂ ਵੀ ਜੀ